ਡਾਕਟਰ ਰਤਨ ਸਿੰਘ ਆਨੰਦ ਚੈਰੀਟੇਬਲ ਟਰਸ ਦਿੱਲੀ ਦੇ ਚੰਦਨ ਵਿਹਾਰ ਇਲਾਕੇ ਵਿੱਚ ਸਿਲਾਈ ਸੈਂਟਰ ਸ਼ੁਰੂ ਕੀਤਾ ਗਿਆ ਜਿਸ ਦੇ ਵਿੱਚ ਗਰੀਬ ਬੱਚਿਆਂ ਨੂੰ ਫ੍ਰੀ ਵਿੱਚ ਸਿਲਾਈ ਸਿਖਾਈ ਜਾ ਰਹੀ ਹੈ ਇਸ ਦੇ ਵਿੱਚ ਪੰਜਾਬੀ ਦੀਆਂ ਕਲਾਸਾਂ ਵੀ ਸ਼ੁਰੂ ਕੀਤੀਆਂ ਨੇ ਅਤੇ ਇੱਥੇ ਬੱਚਿਆਂ ਨੂੰ ਸ਼ਬਦ ਕੀਰਤਨ ਦੀ ਸਿਖਲਾਈ ਵੀ ਦਿੱਤੀ ਜਾ ਰਹੀ ਹੈ ਨਾਲ ਦੇ ਨਾਲ ਗੁਰਬਾਣੀ ਦੇ ਨਾਲ ਜੋੜਨ ਦੀ ਕੋਸ਼ਿਸ਼ ਵੀ ਕੀਤੀ ਜਾ ਰਹੀ ਹੈ ਇਸੇ ਲਈ ਸਿਲਾਈ ਸੈਂਟਰ ਦੇ ਵਿੱਚ ਇੱਕ ਪ੍ਰੋਗਰਾਮ ਕੀਤਾ ਗਿਆ ਜਿਸ ਦੇ ਵਿੱਚ ਗੁਰਬਾਣੀ ਦੇ ਮੁਕਾਬਲੇ ਕਰਵਾਏ ਗਏ ਦਸਤਾਰ ਸਜਾਉਣ ਦੇ ਮੁਕਾਬਲੇ ਕਰਵਾਏ ਗਏ ਸ਼ਬਦ ਕੀਰਤਨ ਆਇਆ ਗਿਆ ਤੇ ਬੱਚਿਆਂ ਦੇ ਮਨੋਰੰਜਨ ਲਈ ਮੈਜਿਕ ਸ਼ੋ ਵੀ ਕਰਵਾਇਆ ਗਿਆ ਤਾਂ ਕਿ ਬੱਚਿਆਂ ਨੂੰ ਹੋਰ ਉਤਸ਼ਾਹ ਮਿਲ ਸਕੇ ਅਤੇ ਬੱਚੇ ਗੁਰਬਾਣੀ ਨਾਲ ਜੁੜੇ ਰਹਿ ਸਕਣ ਸਤਿ ਸ਼੍ਰੀ ਅਕਾਲ ਦਿਸ ਇਜ਼ ਮੈਜੀਸ਼ੀਅਨ ਦੇਵ ਸਿੰਘ ਮੈਂ ਅੱਜ ਇੱਥੇ ਡਾਕਟਰ ਰਤਨ ਸਿੰਘ ਆਲਨ ਚੈਰੀਟੇਬਲ ٹرسٹ 'ਚ ਮੈਨੂੰ ਸੱਦਿਆ ਗਿਆ ਤੇ ਬੀਲੀਵ ਮੀ ਮੈਨੂੰ ਬਹੁਤ ਅੱਛਾ ਲੱਗਿਆ ਇੱਥੇ ਮੈਂ ਦੇਖ ਰਿਹਾ ਹਾਂ ਬੱਚੇ میوزਿਕ ਦੀ ਕਲਾਸਿਸ ਵੀ ਲੈ ਰਹੇ ਨੇ ਤੇ ਨਾਲ ਹੀ ਨਾਲ ਸਿਲਾਈ ਸਿੱਖਿਆ ਵੀ ਕਰਾਈ ਜਾਂਦੀ ਹੈ ਇੱਥੇ

पहले मुझे कुछ भी नहीं आता था जब से मैं सीखना स्टार्ट किया मुझे सब सीखना आ गया है बच्चों की फ्रॉक वेफ्रेंट कचेरा पजामा सब सलवार कमीज सब सीख जाती हूँ मैं धन्यवाद करना चाहती हूँ सेंटर जिन्होंने ये खोला है उनका मैं हेन भी करना चाहती हूँ जो हमें सिखाती है मेरा नाम लक्ष्मी कौर है हमें यहाँ पर पाँच महीने हो गए सीखते हुए तो और हमने सूट सलवार बनाना अप्रैल और फ्रॉक वगैरह सीखी है यहाँ पर हारमोनियम की क्लास ਔਰ ਪੰਜਾਬੀ ਵੀ ਸਿਖਾਈ ਜਾਂਦੀ ਹੈ ਮੈਂ ਧੰਨਵਾਦ ਕਰਦੀ ਹੂ ਡਾਕਟਰ ਰਤਨ ਸਿੰਘ ਜੀ ਦਾ ਅਸ ਦਾ ਨਾਮ ਭਾਈ ਅੰਗੁਰ ਸਿੰਘ ਜੋ ਕਿ ਇਥੇ ਕੀਰਤਨ ਦੀ ਸੇਵਾ ਲੱਗੀ ਹੋਏ ਸਿਖਾਉਂਦੇ ਕਾਫੀ ਟਾਈਮ ਤੋਂ ਇਥੇ ਸਿਖੰਦਾ ਜੋ ਸਿਖਾਉਂਦਾ ਸੁਭਾਗ ਮਿਲਿਆ ਹੈ ਡਾਕਟਰ ਰਤਨ ਸਿੰਘ ਆਨੰਦ ਚੈਰੀਟੇਬਲ ਜਿਹੜੇ ਬੱਚੇ ਕਹਿੰਦੇ ਲੋੜਵੰਦ ਬੱਚੇ ਕੁੜੀਆਂ ਹੋ ਗਈਆਂ ਉਹ ਇਥੇ सिलाई दी जो वो भी ट्रेनिंग देंगे ने इतने मैडम आते हैं स्पेशल वो ट्रेनिंग देंगे ने सिलाई दी उस तो इलावा इतने बच्चे कीर्तन तबला पग दे जो पगड़ी दी कंपटीशन है वो काफ़ी टाइम तो इतने सीख रहे हैं मैं एल पे ग्रुप की मैंबर हैगी हाँ तो मैं इतने स्टिचिंग करनी हाँ इतने मैं सपोर्ट मिले मैं जीरो लैवल से हैगी सी हूँ मैं बहुत कुछ आ गया है तो मैंने पाँच महीने हो गए ਤੇ ਸਾਡੀ ਮੈਡਮ ਵੀ ਬਹੁਤ ਰੰਗੀ ਹੈਗੀਆਂ ਨੇ ਇੱਥੇ ਸਾਰਾ ਸਟੱਡੀ ਮਟੀਰੀਅਲ ਮਿਲਦਾ ਹੈ ਫੈਸ ਲਾਈਕ ਸਾਮਾਨ ਵੀ ਮਿਲਦਾ ਮਸ਼ੀਨਾਂ ਵੀ ਮਿਲਦੀਆਂ ਨੇ ਹੈ ਦਿੱਤੀ ਸਰਵਿਸ ਵੀ ਬਹੁਤ ਅੱਛੀ ਹੈ ਮੇਰਾ ਨਾਮ ਹਰਪ੍ਰੀਤ ਕੌਰ ਮੈਂ ਚੰਦਰਵਿਆਜ ਬੱਚਿਆਂ ਨੂੰ ਸਲਾਈ ਸਿਖਾਨੀ ਹੈ ਜੋ ਕਿ ਡਾਕਟਰ ਰਤਨ ਸਿੰਘ ਐਲਪੀ ਗਰੁੱਪ ਦੁਆਰਾ ਚਲਾਇਆ ਗਿਆ ਹੈ ਇਸ ਚਸੀਂ ਬੱਚਿਆਂ ਨੂੰ 6 ਮਹੀਨੇ ਦੀ ਟ੍ਰੇਨਿੰਗ ਕਰਨੀ ਆ ਜੈਕੂਨਾਂ ਨੂੰ ਬੇਸਿਕ ਤਰੀਕੇ ਨਾਲ ਟ੍ਰੇਨਿੰਗ ਦਿੱਤੀ ਜਾਂਦੀ ਹੈ 15 ਸਾਲ ਤੋਂ ਲੈ ਕੇ 40 ਸਾਲ ਤੱਕ ਦੇ ਬੱਚਿਆਂ ਨੂੰ ਲੇਡੀਜ਼ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ ਮੇਰਾ ਨਾਮ ਮਨੀਦਰ ਸਿੰਘ ਹੈ ਮੈਂ ਨੂੰ ਇੱਥੇ ਮਤਲਬ ਸਿੱਖਦੇ ਹੋਏ ਕਮੇਕਮ 2 ਮਹੀਨੇ ਤਾਂ ਹੋ ਹੀ ਗਏ ਹਨ ਮੈਂ ਤਨਮਾਤ ਕਰਦਾ ਹਾਂ ਏਲਬੀ ਗਰੁੱਪ 4 ਇਹਨਾਂ ਨੂੰ ਮਾਜ ਸਾਰਿਆਂ ਨੂੰ ਇੱਕ ਪਲੇਟਫਾਰਮ ਦਿੱਤਾ ਗਿਆ ਹੈ ਜੋ ਵਾਜੇ ਵਾਜੇ ਸਿੱਖਣ ਲਈ ਤਬਲਾ ਸਿੱਖਣ ਲਈ ਸਿਲਾਈ ਸਿੱਖਣ ਲਈ ਔਰ ਪੱਗਾ ਸਿੱਖਣ ਲਈ ਮੈਂ ਅੰਮ੍ਰਿਤਕੌਰ ਅਸੀਂ ਇੱਥੇ ਹਰਮੋਨੀਅਮ ਪੜ੍ਹਾ ਸਿਖਾ ਰਹੇ ਹਾਂ ਇਥੇ ਤਬਲਾ ਵੀ ਸਿਖਾਇਆ ਜਾਂਦਾ ਹੈ ਕਿ ਸਿਲਾਈ ਸਿਲਾਈ ਸੈਂਟਰ ਹੈ ਇੱਥੇ ਸਾਨੂੰ ਉਸਕਾਰ ਨੂੰ ਸੇਵਾ ਪ੍ਰਾਪਤੀ ਪ੍ਰਾਪਤੀ ਮਿਲ ਰਹੀ ਹੈ ਮੇਰਾ ਨਾਮ ਅਗਮ ਜੋਤ ਸਿੰਘ ਹੈ ਤੇ ਮੈਂ ਇਥੇ ਤਬਲਾ ਤੇ ਪੱਗਾ ਸਿੱਖਣ ਆਂਦਾ 8000 ਤੋਂ ਮੁੰਡੇ ਆਂਦੇ ਨੇ ਪਾਲੋ ਸਿੱਖਣ ਕਟੋਗੜ ਪੰਜ ਤੇ ਸਿੱਖ ਚੁੱਕੇ ਨੇ ਸਹੀ ਤਰ੍ਹਾਂ ਡਾਕਟਰ ਰਤਨ ਸਿੰਘ ਆਨੰਦ ਚੈਰੀਟੇਬਲ ਟਰਸਟ ਵੱਲੋਂ ਦਿੱਲੀ ਦੇ ਚੰਦਰ ਵਿਹਾਰ ਇਲਾਕੇ ਵਿੱਚ ਸਿਵਿੰਗ ਸੈਂਟਰ ਖੋਲਿਆ ਗਿਆ ਜਿੱਥੇ ਕਿ ਗਰੀਬ ਬੱਚਿਆਂ ਨੂੰ ਸਿਲਾਈ ਗਢਾਈ ਦੀ ਮੁਫਤ ਟ੍ਰੇਨਿੰਗ ਦਿੱਤੀ ਜਾਂਦੀ ਹੈ ਸੋਚੇਚੇ ਤੌਰ ਤੇ ਅਸੀਂ ਅਧਿਆਪਕਾ ਦਾ ਵੀ ਪ੍ਰਬੰਧ ਕੀਤਾ ਹੈ ਤੇ ਨਾਲ ਹੀ ਇੱਥੇ ਪੰਜਾਬੀ ਕਲਾਸ ਵੀ ਲਗਾਈ ਜਾਂਦੀ ਹੈ ਤੇ ਸ਼ਬਦ ਕੀਰਤਨ ਵੀ ਬੱਚਿਆਂ ਨੂੰ ਸਿਖਾਇਆ ਜਾਂਦਾ ਯਾਨੀ ਕਿ ਬੱਚਿਆਂ ਨੂੰ ਗੁਰਬਾਣੀ ਨਾਲ ਜੋੜਿਆ ਜਾਂਦਾ ਹੈ ਜਿਵੇਂ ਕਿ ਆਪ ਸਭ ਜਾਣਦੇ ਹੋ ਕਿ ਚੰਦਰਗੜ੍ਹ ਇਲਾਕੇ ਵਿੱਚ ਸਿੱਖ ਸਿਕਲੀਗਰ ਪਰਿਵਾਰ ਜ਼ਿਆਦਾਤਰ ਰਹਿੰਦੇ ਨੇ ਸੋ ਉਹਨਾਂ ਦੇ ਬੱਚਿਆਂ ਅੱਗੇ ਜਾ ਕੇ ਕੁਝ ਬਣ ਸਕਣ ਆਪਣੇ ਪੈਰਾਂ ਤੇ ਖੜੇ ਹੋ ਸਕਣ ਇਸੇ ਮੋਟਿਵ ਨਾਲ ਇਸੇ ਮਕਸਦ ਨਾਲ ਅਸੀਂ ਇੱਥੇ ਸਿਵਿੰਗ ਸੈਂਟਰ ਖੋਲਣ ਦਾ ਜੋ ਨਿਸ਼ਚਾ ਕੀਤਾ ਸੀ ਸੋ ਇਹ ਉਪਰਲਾ ਸਾਡਾ ਵਾਹਿਗੁਰੂ ਜੀ ਦੀ ਕਿਰਪਾ ਨਾਲ ਸਫਲ ਰਿਹਾ ਸੋ ਅੱਜ ਇਸ ਸਿਵਿੰਗ ਸੈਂਟਰ ਵਿੱਚ ਪ੍ਰੋਗਰਾਮ ਕੀਤਾ ਗਿਆ ਇਸ ਪ੍ਰੋਗਰਾਮ ਵਿੱਚ ਗੁਰਬਾਣੀ ਦੇ ਮੁਕਾਬਲੇ ਤੇ ਦਸਤਾ ਸਜਾਉਣ ਦੇ ਮੁਕਾਬਲੇ ਸ਼ਬਦ ਕੀਰਤਨ ਤੇ ਬੱਚਿਆਂ ਦੇ ਐਂਟਰਟੇਨਮੈਂਟ ਲਈ ਮੈਜਿਕ ਸ਼ੋਅ ਤਾਂ ਕਰਵਾਇਆ ਗਿਆ ਤਾਂਕਿ ਬੱਚਿਆਂ ਨੂੰ ਕਾਫੀ ਹੱਦ ਤੱਕ ਉਤਸ਼ਾਹ ਮਿਲ ਸਕੇ ਸੋ ਉਮੀਦ ਕਰਦੇ ਹਾਂ ਕਿ ਸਾਡੀ ਇਹ ਸੇਵਾ ਅੱਗੇ ਵੀ ਜਾਰੀ ਰਹੇਗੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ